ਵਿਰੋਧੀਆਂ ਵਿਰੋਧੀਆਂ ਦੀ ਬਾਹਲੀ ਪਰਵਾਹ ਨਹੀਂ ਕਰੀਦੀ ਹੁੰਦੀ। ਵਿਰੋਧ ਵੀ ਉਹਦਾ ਹੀ ਹੁੰਦਾ ਜਿਹੜਾ ਆਪਦੇ ਵਿੱਤ ਤੋਂ ਵੱਧ ਕੰਮ ਕਰਦਾ ਹੈ। ਵਿਰੋਧ ਵੀ ਉਹਦਾ ਹੀ ਹੁੰਦਾ ਜਿਹੜਾ ਘਰੋਂ ਨਿਕਲ ਕੇ ਲੋਕਾਂ ਦੀ ਹਿੱਕ 'ਚ ਵੱਜਦਾ ਹੈ। ਤੇ ਜਿਹੜੇ ਨੇ ਬਿਮਾਰਾਂ ਵਾਂਗੂ ਪਿਆ ਹੀ ਮੰਜੇ ਤੇ ਰਹਿਣਾ, ਉਹਦਾ ਕਿਸੇ ਨੇ ਵਿਰੋਧ ਕਰਕੇ ਕੀ ਕਰਨਾ? ਜਿਹੜੇ ਨੇ ਸੋਮਵਾਰ ਚੌਂਕੀ ਭਰਤੀ, ਵੀਰਵਾਰ ਜੰਡ ਤੇ ਸੰਧੂਰ ਭੁੱਕਤਾ, ਸ਼ੁੱਕਰਵਾਰ ਪਿੱਪਲ ਨੂੰ ਪਾਣੀ ਪਾਤਾ, ਉਹਦਾ ਕਿਹਨੇ ਵਿਰੋਧ ਕਰਨਾ? ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਢਮੱਕਾ ਸਰਵਰ ਦਾ, ਜਿਹੜਾ ਕੋਈ ਇਹੋ ਜਿਹਾਂ ਦਾ ਚੇਲਾ, ਕੰਨੀ ਬਾਟੀ ਕੁਰਰੂ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ, ਜਿਹੜਾ ਕੋਈ ਇਹੋ ਜਿਹਾਂ ਦਾ ਚੇਲਾ, ਉਹਦਾ ਵਿਰੋਧ ਕਿਹਨੇ ਕਰਨਾ? ਵਿਰੋਧ ਵੀ ਉਹਦਾ ਹੀ ਹੋਊਗਾ ਜਿਹੜਾ ਕੋਈ ਹੱਕ ਸੱਚ ਦੀ ਗੱਲ ਕਰੂਗਾ, ਜਿਹੜਾ ਕੋਈ ਅਣਖ ਦੀ ਗੱਲ ਕਰੂਗਾ। ਤੇ ਜਿਹੜੇ ਨੇ ਅੱਠ ਰੋਟੀਆਂ ਤੜਕੇ ਖਾ ਲਈਆਂ, ਚਾਰ ਦੁਪਹਿਰੇ ਖਾ ਲਈਆਂ ਤੇ ਅੱਠ ਸ਼ਾਮ ਨੂੰ ਖਾ ਕੇ ਸੌਂ ਗਿਆ, ਉਹਦਾ ਕਿਸੇ ਨੇ ਵਿਰੋਧ ਕੀ ਕਰਨਾ? ਵਿਰੋਧ ਬੰਦੇ ਦਾ ਨਹੀਂ ਹੁੰਦਾ, ਵਿਰੋਧ ਬੰਦੇ ਦੀ ਚੜ੍ਹਦੀ ਕਲਾ ਦਾ ਹੁੰਦਾ, ਚੜ੍ਹਾਈ ਦਾ ਹੁੰਦਾ। ਜੇ ਤੁਸੀਂ ਚੜ੍ਹਦੀ ਕਲਾ 'ਚ ਚੜ੍ਹਾਈ 'ਚ, ਫਿਰ ਅੱਧੇ ਤੁਹਾਡੇ ਵਿਰੋਧੀ ਅੱਧੇ ਨਾਲ ਹੈ। ਜੇ ਤੁਸੀਂ ਢਹਿੰਦੀ ਕਲਾ 'ਚ ਜਾ ਕੇ ਅਗਲਿਆਂ ਦੇ ਗੋਡੇ ਫੜ ਲੈਂਦੇ ਆ, ਫਿਰ ਸਾਰੇ ਹੀ ਤੁਹਾਡੇ ਨਾਲ ਹੈ।
ਟਾਵਾਂ ਟਾਵਾਂ ਲੈਂਦਾ ਏ ਤਰੱਕੀ ਨਾਲ।